ਇਹਨਾਂ ਭੈਣਾਂ ਨੇ ਅੱਜ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਏਦਾਂ ਮਿਲਣਾ, ਪਹਿਲਾਂ ਮਿਲਦਾ ਸੀ। ਦੇਖੋ ਜੀ, ਇਹਨਾਂ ਦੀ ਠੀਕ ਹੋਣ ਦੇ ਵਿੱਚ ਨਾ ਦਵਾਈ ਘੱਟ, ਸਾਥ ਜ਼ਿਆਦਾ ਠੀਕ ਕਰਦਾ।
ਹੁਣ ਥੋੜ੍ਹੀ ਕਹਿਣਾ ਨਹੀਂ ਮੰਨਦੇ।
ਸਾਥ ਦੇਣਾ ਵਾ ਜਿਹੜਾ ਬਾਈ, ਉਹ ਬਣਦਾ ਯਾਰ ਬਾਈ।
ਨਹੀਂ, ਮੈਂ ਬਿਲਕੁਲ ਨਾਲ ਹਾਂ।
ਹੁਣ ਸਾਥ ਦਿਓ ਤੁਸੀਂ ਜਿਹੜਾ ਸਮਾਂ। ਇਹ ਵੀ ਇੱਕ ਸੱਟ ਹੀ ਆ ਬਾਈ, ਹਨਾ, ਜਿਹੜੀ ਇਹਨਾਂ ਦੇ ਦਿਲੋਂ ਦਿਮਾਗ ਤੇ ਲੱਗੀ ਹੋਈ ਹੈ।
ਤੁਹਾਡੀ ਤੁਹਾਡੀ
ਇਹ ਦੋਨੋਂ ਭੈਣਾਂ ਨੂੰ ਇਹਨਾਂ ਦਾ ਭਰਾ ਮਿਲਿਆ ਤੇ ਉਸ ਸਮੇਂ ਦੀ ਕਰਵਟ ਨੇ ਐਸਾ ਤੂਫਾਨ ਲਿਆਂਦਾ, ਸਾਰੀਆਂ ਜ਼ਿੰਦਗੀਆਂ ਤਹਿਸ ਨਹਿਸ ਹੋ ਗਈਆਂ। ਉਹਨਾਂ ਰਿਸ਼ਤਿਆਂ ਨੂੰ ਦੁਬਾਰਾ ਸਮੇਟਣ ਦੀ ਕੋਸ਼ਿਸ਼ ਕਰ ਰਿਹਾ ਲੱਕੀ ਸ਼ਰਮਾ ਵੀਰ, ਜਿਹੜਾ ਜਿੱਥੇ ਸਾਡੇ ਸੁਪਨਿਆਂ ਦੇ ਘਰ ਆਇਆ ਆਪਣੀਆਂ ਭੈਣਾਂ ਨੂੰ ਮਿਲਣ ਬਾਈ।
ਅਰੇ ਮੈਂ ਤਾਂ ਗੱਲਾਂ ਕਰਨ ਆਈ ਹਾਂ ਤੁਹਾਡੇ ਨਾਲ ਭੈਣ।
ਕੋਈ ਗੱਲ ਨਹੀਂ ਕਰਨੀ।
ਕਿਉਂ?
ਕਿਉਂ ਨਾ, ਕੀ ਮਤਲਬ?
ਗੱਲ ਤਾਂ ਕਰ ਲਓ ਭੈਣ, ਗੱਲ ਕਰਨ ਆਈ ਹਾਂ ਮੈਂ ਤੁਹਾਡੇ ਨਾਲ।
ਇਹ ਤਿੰਨ ਭੈਣਾਂ ਨੇ, ਇੱਕ ਭੈਣ ਸੀ ਜਿਹੜੀ ਉਹ ਠੀਕ ਸੀ, ਜਿਹੜੀ
ਮੈਂ ਨਹੀਂ ਗੱਲ ਕਰਨੀ।
ਆ ਜਾਓ, 2 ਮਿੰਟ ਗੱਲ ਕਰ ਲਓ।
ਇਹਨਾਂ ਨੂੰ ਰੋਟੀ ਪਾਣੀ ਦਿੰਦੀ ਸੰਭਾਲਦੀ ਸੀ, ਉਹਦੀ ਮੌਤ ਹੋ ਗਈ ਪਿੱਛੇ ਜੇ।
ਮੈਂ ਬਾਥਰੂਮ ਜਾਣਾ ਮੈਂ ਨਹੀਂ ਗੱਲ।
ਹਾਂਜੀ।
ਉਹ ਨਹੀਂ ਕਰਨੀ ਗੱਲ ਇੱਥੇ ਕੋਈ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਸੁਪਨਿਆਂ ਦੇ ਘਰ ਲੱਕੀ ਵੀਰ ਆਇਆ। ਲੱਕੀ ਵੀਰੇ ਦੀਆਂ ਦੋ ਭੈਣਾਂ ਵਾਂ, ਭੋਲਾ ਭੈਣ, ਨੀਰੂ ਭੈਣ। ਤੇ ਉਹਨਾਂ ਨੂੰ ਤੁਸੀਂ ਦੇਖਿਆ ਸੀ, ਅਸੀਂ ਮੋਹਾਲੀ ਦੇ 70 ਫੇਸ ਤੋਂ ਲੈ ਕੇ ਆਏ ਸੀਗੇ। ਕਿੱਦਾਂ ਦੇ ਹਾਲਾਤ ਸੀ ਦੋਨਾਂ ਭੈਣਾਂ ਦੇ। ਵੀਰ ਦੱਸਦਾ ਵੀ ਕਰੋਨਾ ਦੇ ਵਿੱਚ, ਕੋਵਿਡ ਦੇ ਵਿੱਚ ਫਾਦਰ ਦੀ ਤੇ ਬ੍ਰਦਰ ਦੀ ਡੈਥ ਕੋਵਿਡ ਦੇ ਵਿੱਚ ਹੋ ਗਈ, ਤੇ ਵੱਡੀ ਸਿਸਟਰ ਸੀ ਜਿਹੜੇ ਫਿਲਮਾਂ 'ਚ ਕੰਮ ਕਰਦੇ ਸੀ, ਉਹਨਾਂ ਦੀ ਡੈਥ ਪਿੱਛੇ ਕੁਝ ਮਹੀਨੇ ਪਹਿਲਾਂ ਹੋ ਗਈ।
ਜੀ ਉਮਰ ਹੋ ਗਈ ਹੈ। ਹਾਂਜੀ, ਹਾਂ, ਮਹੀਨਾ ਕੁ ਪਹਿਲਾਂ।
ਇਹ ਦੋਨੋਂ ਭੈਣਾਂ ਇਕੱਲੀਆਂ ਹੀ ਘਰ ਦੇ ਵਿੱਚ ਉੱਥੇ ਰਹਿ ਰਹੀਆਂ ਸੀ, ਠੀਕ ਨਹੀਂ ਸੀ, ਨਾ ਤਾਂ
ਉਹ ਡਿਪਰੈਸ਼ਨ ਹੋ ਡਿਪਰੈਸ਼ਨ
ਐਗਰੀ ਕਰਦੀਆਂ ਸੀ ਵੀਰੇ ਨਾਲ ਵੀ। ਵੀਰਾ ਕਹਿੰਦਾ ਅਸੀਂ ਵੀ ਕੋਸ਼ਿਸ਼ ਕੀਤੀ, ਮੇਰੇ ਮੰਨ ਲਓ ਕਹਿਣੇ 'ਚ ਨਹੀਂ ਸੀ ਜਾਂ ਮੇਰੇ ਤੋਂ ਜ਼ਬਰਦਸਤੀ ਨਹੀਂ ਹੋ ਪਾਈ ਵੀ ਮੈਂ ਉਹਨਾਂ ਨੂੰ ਧੱਕੇ ਨਾਲ ਲੈ ਜਾਵਾਂ ਚੱਕ ਕੇ।
ਨਹੀਂ ਹੋ ਬਿਲਕੁਲ।
ਤੇ ਵੀ ਮੈਂ ਵੀ ਚਾਹੁੰਦਾ ਸੀਗਾ ਵੀ ਮੈਂ ਇਹਨਾਂ ਦੀ ਕੇਅਰ ਕਰਾਂ, ਪਰ ਚਲੋ ਸਮਾਂ ਸਮਾਂ ਸਮਰਾਥਾ ਸਭ। ਪਰ ਮਹਾਰਾਜ ਨੇ ਸਾਡੇ ਲੇਖਾਂ 'ਚ ਇਹਨਾਂ ਭੈਣਾਂ ਦੀ ਸੇਵਾ ਲਿਖੀ ਸੀ, ਇਸ ਘਰ 'ਚ ਦਾਣਾ ਪਾਣੀ ਲਿਖਿਆ ਸੀਗਾ।
ਤੁਹਾਡੇ
ਬਾਈ ਜੀ ਹੁਣੀ ਦੱਸਦੇ ਆ ਵੀ ਇਹ ਬਲੱਡ ਦੇ ਵਿੱਚ ਹੀ ਪ੍ਰੋਬਲਮ ਸੀ, ਇਹਨਾਂ ਦੀ ਮਾਸੀ ਨੂੰ ਸੀਗੀ ਬਿਮਾਰੀ ਇਹੀ, ਮਾਸੀ ਤੋਂ ਅੱਗੇ ਗਾਂਹ ਫਿਰ ਇਹਨਾਂ ਤੇ। ਇਹ ਜਿਹੜੇ ਤੁਹਾਡੇ ਵੱਡੇ ਸਿਸਟਰ ਸੀ, ਇਹਨਾਂ ਦੀ ਡੈਥ ਹੋ ਗਈ ਆ, ਉਹ ਬਿਲਕੁਲ ਠੀਕ ਸੀ?
ਉਹ ਠੀਕ ਸੀ, ਉਹ ਬਿਲਕੁਲ ਠੀਕ, ਬਾਕੀ ਸਾਰੇ ਠੀਕ ਸੀ, ਇਹਨੂੰ ਪ੍ਰੋਬਲਮ ਸੀਗੀ।
ਓਕੇ। ਉਹ ਜਿਵੇਂ ਉਧਰ ਮੈਂ ਦੇਖਿਆ ਸੀ ਕਾਗਜ਼ ਪੱਤਰ।
ਇਹ ਵੀ ਟੀਚਰ ਪੜ੍ਹਾਉਂਦੀ ਰਹੀ ਹੈ ਪਹਿਲੇ, ਬਾਅਦ 'ਚ ਛੋਟੀ ਜਿਹੜੀ ਹੈ, ਹਾਂਜੀ।
ਨੀਰੂ ਭੈਣ ਇਹ ਆਪਣੀ ਭੋਲਾ, ਉਹਦਾ ਪੂਰਾ ਨਾਂ ਕੀ ਆ?
ਹਾਂਜੀ ਹਾਂਜੀ। ਸੁਨੀਲ।
ਸੁਨੀਲਾ।
ਹਾਂਜੀ।
ਇਹ ਮਤਲਬ ਕਿ ਸੁਨੀਲਾ ਚਾਵਲਾ ਕੀ ਦੱਸਿਆ ਸੀ ਉਹਨਾਂ ਨੇ?
ਨਹੀਂ, ਸ਼ਰਮਾ, ਸ਼ਰਮਾ।
ਸ਼ਰਮਾ, ਸ਼ਰਮਾ ਜੀ ਨੇ, ਠੀਕ ਹੈ, ਠੀਕ।
ਹਾਂਜੀ ਹਾਂਜੀ।
ਤੇ ਤੁਹਾਡੇ ਪਿਤਾ ਜੀ ਕੀ ਕੰਮ ਕਰਦੇ ਸੀ?
ਇਹ ਤਾਂ ਫਾਰਮਰ ਸੀਗਾ, ਐਗਰੀਕਲਚਰ ਦਾ ਕੰਮ ਕਰ।
ਖੇਤੀ ਕਰਦੇ ਸੀਗੇ।
ਹਾਂਜੀ। ਉਹ 'ਤੇ ਮੈਂ 12 ਸਾਲ ਦਾ ਸੀ ਜਦੋਂ ਫਾਦਰ ਐਕਸਪਾਇਰ ਹੋ ਗਏ, ਫਿਰ ਉਸ ਤੋਂ ਬਾਅਦ ਇਹ ਪ੍ਰੋਬਲਮ ਵੱਧਦੀ ਗਈ ਮਤਲਬ। ਇਹ ਮੇਰੇ ਤੋਂ ਵੱਡੀਆਂ ਹੈਗੀਆਂ ਸਿਸਟਰ।
ਅੱਛਾ ਜੀ। ਦੇਖੋ ਵੀਰ ਆਪਣੀ ਭੈਣਾਂ ਨੂੰ ਮਿਲਣ ਵਾਸਤੇ ਆਇਆ ਅੱਜ, ਤੇ ਇਹਨਾਂ ਭੈਣਾਂ ਨੇ ਅੱਜ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਏਦਾਂ ਮਿਲਣਾ। ਪਹਿਲਾਂ ਮਿਲਦਾ ਸੀ, ਗੱਲ ਹੀ ਨਹੀਂ ਸੀ ਹੁੰਦੀ, ਠੀਕ ਨਹੀਂ ਸੀ, ਅਪਸੈਟ ਸੀ ਭੈਣਾਂ। ਸੁਨੀਲਾ, ਇਹ ਕੌਣ ਆ? ਉੱਠ ਕੇ ਮਿਲ ਲੱਕੀ ਵੀਰੇ ਨੂੰ ਜੱਫੀ ਪਾ ਕੇ, ਲੱਕੀ ਵੀਰੇ ਨੂੰ ਜੱਫੀ ਪਾ ਕੇ ਮਿਲ ਲਾ, ਜੱਫੀ ਪਾ ਕੇ।
ਠੀਕ ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਠੀਕ ਹੈ।
ਕਿ ਲੱਕੀ ਵੀਰੇ ਤੂੰ ਆ ਗਿਆ, ਰੱਖੜੀ ਬਣਾਉਣੀ ਆ ਲੱਕੀ ਵੀਰੇ ਦੇ। ਕੌਣ ਆ ਨੀਰੂ ਭੈਣੇ? ਨੀਰੂ ਭੈਣੇ, ਇਹ ਕੌਣ ਆ ਵੀਰਾ? ਲੱਕੀ ਵੀਰਾ ਤੇਰਾ? ਇਹ ਤਾਂ ਕਹਿੰਦਾ ਮੇਰੀਆਂ ਭੈਣਾਂ ਮਾਵਾਂ ਵਾਂਗੂ ਆ ਵੱਡੀਆਂ, ਮੈਨੂੰ ਪਾਲਿਆ ਮੇਰੀਆਂ ਭੈਣਾਂ ਨੇ। ਲੱਕੀ ਵੀਰਾ ਕਹਿੰਦਾ ਛੋਟੇ ਹੁੰਦੇ ਨੂੰ ਗੋਦੀ ਚੱਕ ਕੇ ਕਹਿੰਦੇ ਭੱਜੀਆਂ ਫਿਰਦੀਆਂ ਸੀ।
कहती मैंने
ਬੋਲਣਾ ਚੱਲਣਾ ਸਿਖਾਇਆ, ਖੇਡਣਾ ਸਿਖਾਇਆ, ਸਤਿ ਸ੍ਰੀ ਅਕਾਲ ਕਹਿਣੀ ਸਿਖਾਈ।
ललित।
ਯਾਦ ਆ ਤੈਨੂੰ ਦਿਨ ਸਾਰੇ ਨੀਰੂ ਭੈਣੇ ਉਹ
हाँ।
ਹੈ ਯਾਦ ਆ ਨਾ?
ਯਾਦ ਹੈ।
ਮੈਂ ਤੇ ਜ਼ਿਆਦਾ ਕਿਸੇ ਨੂੰ ਕੁਛ ਕਹਿੰਦੀ ਨਹੀਂ, ਕੁਛ ਨਹੀਂ ਕਹਿੰਦੀ।
ਹੂੰ
ਮੈਨੂੰ ਥੋੜ੍ਹੀ ਜਿਹੀ ਪ੍ਰੋਬਲਮ, ਬਾਕੀ ਇਹ ਵੀ ਠੀਕ ਹੈ।
ਹੂੰ ਦੇਖੋ ਜੀ, ਇਹਨਾਂ ਦੀ ਠੀਕ ਹੋਣ ਦੇ ਵਿੱਚ ਨਾ ਦਵਾਈ ਘੱਟ, ਸਾਥ ਜ਼ਿਆਦਾ ਠੀਕ ਕਰਦਾ।
ਇਹਨੂੰ ਥੋੜ੍ਹੀ ਜਿਹੀ ਪ੍ਰੋਬਲਮ, ਕਹਿਣਾ ਨਹੀਂ ਮੰਨਦੀ। ਹਾਂਜੀ ਹਾਂਜੀ। ਹੂੰ।
ਇੱਕ ਤਾਂ ਤੁਸੀਂ ਇਹਨਾਂ ਨੂੰ ਥੋੜੀ ਸਪੋਰਟ ਕਰੋ, ਟਾਈਮ ਦਿਓ।
ਹਾਂਜੀ ਹਾਂਜੀ।
ਇੱਕ ਵੀ ਜੀ ਜਿੰਨੀਆਂ ਪੁਰਾਣੀਆਂ ਗੱਲਾਂ ਯਾਦ ਕਰਾਉਣਗੇ ਆਉਣਗੀਆਂ ਖੁਸ਼ੀ ਵਾਲੀਆਂ, ਉਹਨਾਂ ਰਿਪੇਅਰ ਹੋਊ ਬ੍ਰੇਨ ਇਹਨਾਂ ਦਾ।
ਹਾਂਜੀ ਹਾਂਜੀ।
ਬਸ ਤੁਸੀਂ ਜੇ ਹੁਣ ਦੇਖੋ ਮੋਹਾਲੀ ਚਲੋ ਇਕੱਲਿਆਂ ਤੋਂ ਨਹੀਂ ਸੀ ਟੈਕਲ ਹੁੰਦਾ, ਇੱਥੇ ਅਸੀਂ ਤੁਹਾਡੇ ਭਰਾ ਵਾਂ, ਤੁਹਾਡੇ ਨਾਲ ਆ।
ਇਹ ਬੜੀ ਕਿਰਪਾ ਕੀਤੀ ਮਾਲਕ।
ਆਪਾਂ
ਮੇਰੇ ਕੋਲ ਆਉਣਾ ਵੀ ਨਹੀਂ ਸੀ ਇਹਨਾਂ ਨੇ, ਬੜੀ ਮੁਸ਼ਕਲ ਤੋਂ ਮੇਰੇ ਕੋਲ।
ਜੇ ਸਮਾਂ ਤੁਸੀਂ ਦਿਓ ਨਾ ਰਲ ਕੇ, ਭੈਣਾਂ ਨੂੰ ਕੋਈ ਪ੍ਰੋਬਲਮ ਨਹੀਂ। ਤਾਂ ਆਹ ਤਾਂ ਭੈਣ ਇੰਨੀ ਪੜ੍ਹੀ ਲਿਖੀ ਆ ਨਾਲੇ, ਹਾਂ ਸਾਰੀ ਗੱਲ, ਪਰ ਗੱਲ ਸਿਰਫ ਇਹ ਸੀ, ਹਾਂ ਜਦੋਂ ਭੈਣ ਤੋਂ ਬਾਅਦ ਤੇ ਇਕੱਲੀ ਸੀਗੀ ਇਹ, ਸਾਰਾ ਦਿਨ ਇਹਨੂੰ ਸੋਝੀ ਨਹੀਂ ਸੀ ਕੋਈ, ਤੇ ਇੱਕ ਦੂਜੇ ਦੇ ਵੀ ਨਹੀਂ ਮਤਲਬ ਕਨੈਕਸ਼ਨ ਹੀ ਨਹੀਂ ਸੀ ਆਪਸ ਵਿੱਚ ਹੈਗਾ ਇਹਨਾਂ ਦਾ ਦੋਨਾਂ ਦਾ।
ਨਹੀਂ, ਇਹ ਤਾਂ ਬਹੁਤ ਸਿਆਣੀ ਹੈ, ਬਹੁਤ। ਸਾਰਾ ਘਰ ਇਹਨੇ ਸਾਰਾ ਘਰ ਸਾਂਭਿਆ ਸੀ ਇਹਨੇ। ਹਾਂ।
ਮਸਲਾ ਹੁਣ ਇੱਕ ਇਹ ਆ ਵੀ ਇਹ ਤਾਂ ਭੈਣ ਕੋਈ ਪ੍ਰੋਬਲਮ ਨਹੀਂ ਇਹਨੂੰ, ਟੈਨਸ਼ਨ ਨਾਲ ਹੀ ਇਕੱਲੀ ਰਹਿ ਗਈ ਸੀ ਬਸ, ਹੋਰ ਕੁਝ ਨਹੀਂ, ਜਮਾ ਠੀਕ ਆ।
ਟੈਨਸ਼ਨ ਨਾਲ, ਹਾਂਜੀ ਹਾਂਜੀ। ਹੋਰ ਠੀਕ।
ਇਹਨੂੰ ਜ਼ਰੂਰ ਭੈਣ ਨੂੰ ਪ੍ਰੋਬਲਮ ਹੈਗੀ ਆ, ਤੇ ਇਸ ਕਰਕੇ ਹੁਣ ਤੁਹਾਡਾ ਸਾਥ ਦੇਣਾ ਵਾ ਜਿਹੜਾ ਬਾਈ ਉਹ ਬਣਦਾ ਯਾਰ ਬਾਈ, ਹੁਣ ਸਾਥ ਦਿਓ ਤੁਸੀਂ।
ਹਾਂਜੀ ਹਾਂਜੀ ਹਾਂਜੀ। ਨਹੀਂ, ਮੈਂ ਬਿਲਕੁਲ ਨਾਲ ਹਾਂ।
ਜਿਹੜਾ ਸਮਾਂ ਅਸੀਂ ਪਿਛਲੇ 'ਚ ਨਹੀਂ ਪੈਂਦੇ, ਮਾੜਾ ਚੰਗਾ ਤੁਹਾਨੂੰ ਕਹੀਏ ਵੀ।
ਨਹੀਂ, ਹੁਣ ਦਵਾਈ ਦਾ ਕਿੱਦਾਂ ਫਿਰ ਇਹਦਾ ਦਵਾਈ?
ਮੈਡੀਸਨ ਚੱਲਦੀ ਹੈ ਵੀਰ ਇਹਨਾਂ ਦੀ ਹੁਣ, ਦਵਾਈ ਚੱਲਦੀ, ਦਵਾਈ ਚੱਲੂਗੀ ਲੰਬਾ ਟਾਈਮ।
ਅੱਛਾ।
ਸੁਨੀਲਾ ਤਾਂ ਅੱਗੇ ਨਾਲੋਂ ਠੀਕ ਹੈ ਨਾ ਭੈਣੇ? ਭੋਲਾਂ ਦਾ
हाँ। हाँ, ठीक है।
ਹੈ ਨਾ ਭੋਲਾ?
चलो।
ਪਹਿਲਾਂ ਤਾਂ ਚੁੱਪ ਹੀ ਨਹੀਂ ਸੀ ਕਰਦੀ, ਭੱਜੀ ਇੱਧਰ ਉੱਧਰ ਇੱਧਰ।
ਹਾਂ ਹਾਂ, ਕਹਿਣਾ ਵੀ ਸੀ।
ਹਾਂ ਝਾੜੂ, ਹਾਂ ਸਾਰਾ ਦਿਨ ਝਾੜੂ ਹੈ, ਆਮ ਆਦਮੀ ਪਾਰਟੀ ਦਾ ਝੰਡਾ ਤੇ ਇੱਕ ਝਾੜੂ।
ਝਾੜੂ ਨਹੀਂ ਨਾ ਹੱਥ 'ਚ, ਝਾੜੂ ਹੁੰਦਾ ਤੇ ਫਿਰ।
ਸੁਨੀਲਾ, ਤੂੰ ਟਿਊਸ਼ਨ ਪੜ੍ਹਾਉਣੇ ਬੱਚਿਆਂ ਨੂੰ? ਟਿਊਸ਼ਨ ਪੜ੍ਹਾ ਦਿਆ ਕਰਨਗੇ ਹੁਣ?
तो पढ़ा तो हाँ।
ਪੜ੍ਹਾਉਂਦੀ ਰਹੀ ਹੈ, ਟੀਚਰ ਹੋਈ ਹੈ।
ਟੀਚਰ ਆ ਤੂੰ?
ਹਾਂਜੀ।
हाँ।
ਬੀਐਡ।
ਕਾਹਦੀ ਟੀਚਰ ਆ ਭੈਣੇ ਤੂੰ?
मैथ्स पढ़ाई है।
ਮੈਥ ਦੀ?
हाँ।
ਮੈਥਮੈਟਿਕਸ ਸਾਰੇ ਸਵਾਲ ਕੱਢ ਲੈਣੀ ਭੈਣੇ?
ਸਾਰੀ ਬ੍ਰਾਂਚ ਤੋਂ। हाँ।
ਅੱਛਾ। ਮੰਮੀ ਫਿਰ ਜਦੋਂ ਕਿੰਨੇ ਕੁ ਸਾਲ ਹੋ ਗਏ ਸੀ ਇਹਨਾਂ ਕੋਲ ਉੱਥੇ ਤੁਹਾਡੇ ਕੋਲ ਚਲੇ ਗਏ ਸੀ?
ਇਹ ਕੋਵਿਡ ਤੋਂ ਬਾਅਦ ਹੀ ਗਏ ਆ।
ਅੱਛਾ, ਜਦੋਂ ਬ੍ਰਦਰ ਦੀ ਡੈਥ ਹੋ ਗਈ ਉਸ ਤੋਂ ਬਾਅਦ ਹੋ ਗਏ।
ਹਾਂਜੀ ਹਾਂਜੀ ਹਾਂਜੀ।
ਜੋ 20 'ਚ ਹੀ ਗਏ ਵੀ।
ਉਦੋਂ ਫਿਰ ਇਹ ਨਹੀਂ ਗਏ ਨਾਲ ਇਹਨਾਂ 'ਚ ਕੋਈ?
ਨਹੀਂ, ਐਵੇਂ ਨਹੀਂ। ਉਹ ਫਿਰ ਉਹਦੇ ਨਾਲ ਰਹਿੰਦੇ ਸੀ ਨਾ, ਵੱਡੀ ਸਿਸਟਰ ਦੇ ਨਾਲ ਰਹਿੰਦੇ ਸੀ।
ਹੈ?
ਵੱਡੀ ਸਿਸਟਰ ਦੇ ਨਾਲ ਰਹਿੰਦੇ ਸੀ।
ਮੰਮੀ?
ਨਹੀਂ, ਇਹ ਮੰਮੀ ਫਿਰ ਉਹ ਬ੍ਰਦਰ ਨਾਲ ਚਲੇ ਗਏ।
ਉਹ ਜਿਨ੍ਹਾਂ ਦੀ ਡੈਥ ਹੋ ਗਈ ਸੀ।
ਹਾਂਜੀ।
ਬ੍ਰਦਰ ਦੀ ਡੈਥ ਤੁਹਾਡੇ ਕੋਲ ਜਾ ਕੇ ਹੋਈ?
ਹਾਂਜੀ ਹਾਂਜੀ।
ਅੱਛਾ, ਉੱਥੇ ਹੋਈ, ਮੈਂ ਕਿਤੇ ਇੱਥੇ ਹੋਈ।
ਉਹ ਨਹੀਂ ਨਹੀਂ, ਇੱਥੇ ਨਹੀਂ।
ਹੂੰ।
ਇਹ ਸਰ ਹਸਪੀਟਲ ਹੈਗਾ ਇੱਥੇ?
ਹਾਂਜੀ।
ਇੱਥੇ ਟ੍ਰੀਟਮੈਂਟ
ਹਾਂਜੀ।
ਹੁਣ ਦਵਾਈ ਵਗੈਰਾ ਇਹਦੀ ਕੋਈ ਦਿੱਤੀ ਹੋਈ ਹੈ?
ਹਾਂਜੀ, ਮੈਡੀਸਿਨ ਚੱਲਦੀ ਹੈ ਜੀ ਸਾਈਕੈਟ੍ਰਿਕ ਡਾਕਟਰ ਤੋਂ, ਡਾਕਟਰ ਜਸਵਿੰਦਰ ਨੇ।
ਅੱਛਾ, ਤੇ ਫਿਰ ਉਹ ਕਿੱਦਾਂ, ਫਿਰ ਦੁਬਾਰਾ ਫਿਰ ਆਉਣਾ ਪਏਗਾ ਲਿਆਉਣ?
ਹਾਂਜੀ, ਤੁਸੀਂ ਨਾ ਜੀ ਮੰਨ ਲਓ ਸਾਡੇ ਕੋਲੇ ਮਹੀਨੇ 'ਚ ਦੋ ਗੇੜੇ ਜ਼ਰੂਰ ਲਾਓ, 15 ਦਿਨਾਂ ਬਾਅਦ।
ਅੱਛਾ ਜੀ, ਠੀਕ। ਠੀਕ ਹੈ, ਠੀਕ।
ਥੋੜ੍ਹਾ ਜਿਹਾ ਇਹਨਾਂ ਨਾਲ ਸੋਸ਼ਲੀ ਹੋਵੋ, ਗੱਲਾਂ ਬਾਤਾਂ ਕਰੋ, ਥੋੜ੍ਹਾ ਇਹਨਾਂ ਨੂੰ ਵੀ
कैसा है?
ਹਾਂਜੀ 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 ਹਾਂਜੀ।
ਹੌਸਲਾ ਹੋਵੇ ਵੀ ਮੇਰਾ ਭਰਾ ਸਾਡਾ ਹੈਗਾ ਸਾਡੇ ਨਾਲ, ਹਨਾ।
ਨਹੀਂ ਨਹੀਂ ਨਹੀਂ, ਠੀਕ ਹੈ, ਠੀਕ।
ਜੇ ਹੋ ਸਕੇ ਤਾਂ ਮੰਮੀ ਨੂੰ ਵੀ ਲਿਆਓ ਨਾਲ ਗੱਡੀ 'ਚ ਬਿਠਾ ਕੇ, ਇੱਕ ਵਾਰੀ ਉਹ ਮਿਲ ਜਾਣਗੇ, ਹਨਾ।
ਮੰਮੀ ਥੋੜ੍ਹਾ, ਹਾਂ, ਲਿਆਵਾਂ। ਠੀਕ।
ਕੋਈ ਇਹਨਾਂ ਦੇ ਫਰੈਂਡ ਸਰਕਲ 'ਚੋਂ ਭੈਣ ਉਹਨਾਂ ਦੇ ਕੋਈ ਸਹੇਲੀ, ਕੋਈ ਮਾਸੀ ਦੀ ਧੀ ਪੁੱਤ, ਕੋਈ ਹੋਰ ਚਾਚੇ ਤਾਏ, ਕੋਈ ਵੀ, ਉਹਨਾਂ ਨੂੰ ਮਿਲਾਓ ਇਹਨਾਂ ਨੂੰ।
ਹਾਂਜੀ ਹਾਂਜੀ।
ਜਿੰਨਾ ਇਹ ਆਪਣੇ ਪੁਰਾਣੇ ਰਿਸ਼ਤਿਆਂ ਨੂੰ ਖਰੀਦਣਗੇ, ਉਨਾ ਜ਼ਿਆਦਾ ਰਿਪੇਅਰ ਹੋਣਾ ਬ੍ਰੇਨ।
ਹਾਂਜੀ
ਜਿੰਨਾ ਜ਼ਿਆਦਾ ਇਹ ਪੁਰਾਣੀਆਂ ਗੱਲਾਂ, ਆਪਣੇ ਪੁਰਾਣੇ ਰਿਸ਼ਤੇ ਦੁਬਾਰ-ਬਾਰ ਰਿਪੀਟ ਕਰਨਗੇ, ਉਨੀ ਜ਼ਿਆਦਾ ਇਹਨਾਂ ਨੂੰ ਸਕੂਨ ਮਿਲਣਾ,
ਹਾਂਜੀ ਹਾਂਜੀ। ਠੀਕ।
ਉਹਦੇ ਨਾਲ ਹੀ ਹੀਲ ਹੋਣਾ ਜ਼ਖਮ, ਜਿਹੜਾ ਬ੍ਰੇਨ ਦਾ ਜ਼ਖਮ ਆ। ਇਹ ਵੀ ਇੱਕ ਸੱਟ ਹੀ ਆ ਬਾਈ, ਹਨਾ, ਜਿਹੜੀ ਇਹਨਾਂ ਦੇ ਦਿਲੋਂ ਦਿਮਾਗ ਤੇ ਲੱਗੀ ਹੋਈ ਆ।
ਤੁਹਾਡੀ ਤੁਹਾਡੀ ਵੇਖੋ, ਐਡੀ ਵੱਡੀ ਟੀਮ ਬਣਾਈ ਕਿ ਚੰਗੀ ਸੋਚ ਬਣਾਈ ਤੁਸੀਂ ਲੋਕਾਂ ਸੇਵਾ ਕਰਨ ਦਾ।
ਬਸ ਇਹ ਤਾਂ ਰੱਬ ਹੀ ਜਾਣਦਾ ਜੀ,
ਮੰਦਰ ਗੁਰਦੁਆਰੇ ਤਾਂ ਬਹੁਤ ਜ਼ਿਆਦਾ ਵਾ, ਪਰ ਪਰਮਾਤਮਾ ਵੀ ਕਹਿੰਦਾ ਕਿ ਜਿਹੜੀਆਂ ਮੂਰਤੀਆਂ ਮੈਂ ਬਣਾਈਆਂ ਉਹਨਾਂ ਨੂੰ ਤਾਂ ਪੁੱਛਦਾ ਕੋਈ।
ਰੱਬ ਹੀ ਜਾਣਦਾ ਜੀ ਇਹ ਤਾਂ ਵੀ ਕੀ ਹੋ ਰਿਹਾ।
ਬਾਕੀ ਇਨਸਾਨ ਕੁਛ ਨਹੀਂ ਕਰ ਸਕਦਾ, ਇਕੱਲਾ ਬੰਦਾ ਕੀ ਕਰ ਸਕਦਾ?
waheguru.
ਤੁਹਾਡੇ ਕੋਲ ਕਰਵਾਉਣਾ, ਮਾਲਕ ਨੇ ਕਰਵਾਉਣਾ। ਸੋਚਦੇ ਤਾਂ ਅਸੀਂ ਵੀ ਕਿ ਇਹੋ ਜਿਹਾ ਕੰਮ ਕਰੀਏ, ਪਰ ਨਹੀਂ ਕਰ ਸਕਦੇ।
ਤੁਹਾਡੇ ਬੱਚੇ ਕਿੰਨੇ?
ਘਰ ਦੋ ਬੱਚੇ ਨੇ।
ਬੇਟਾ ਬੇਟੀ?
ਹਾਂਜੀ।
ਠੀਕ, ਪੜ੍ਹਦੇ ਆ ਉਹ?
ਹਾਂਜੀ, ਬੇਟਾ ਪਲੱਸ 2 'ਚ ਆ ਤੇ ਬੇਟੀ ਕਰਦੀ ਪਈ, ਡਿਗਰੀ ਕਰਦੀ ਪਈ।
ਡਿਗਰੀ ਕਰ ਗਏ।
ਹਾਂਜੀ।
ਪੈ ਜਾਂਦੀ ਦੁਕਾਨਾਂ।
ਅੱਜ
ਕੋਈ ਗੱਲ।
ਇਹ ਦੋਨੋਂ ਭੈਣਾਂ ਸੁਨੀਲਾ ਸ਼ਰਮਾ ਤੇ ਨੀਰੂ ਸ਼ਰਮਾ, ਇਹ ਦੋਨੋਂ ਭੈਣਾਂ ਆਪਣੇ ਭਰਾ ਨੂੰ ਲੱਕੀ ਨੂੰ ਮਿਲ ਰਹੀਆਂ। ਲੱਕੀ ਸ਼ਰਮਾ ਵੀਰਾ
वैसे ही पहचाना सर, कोई बात नहीं। अल्लाह के अपना अपना रहो, कुछ नहीं रखे जो हुआ करो करके हमको रखे नहीं
ਅੰਮ੍ਰਿਤਸਰ ਤੋਂ ਆਇਆ ਬਾਈ, ਉੱਥੇ ਨੰਗਲੀ ਪਿੰਡ ਆ ਬਾਈ ਦਾ, ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦਾ
क्या कर रहे?
हम भी ऑर्डर कर रहे हैं।
ਕਸਬਾ ਵਾ ਫਤਿਹਗੜ੍ਹ ਚੂੜੀਆਂ, ਤੇ ਫਤਿਹਗੜ੍ਹ ਚੂੜੀਆਂ ਕਸਬੇ ਦੇ ਵਿੱਚ ਨੰਗਲੀ ਪਿੰਡ ਪੈਂਦਾ, ਉੱਥੋਂ ਦੇ ਵਸਿੰਦੇ ਆ ਵੀਰੇ ਹੁਣੀ।
चाय पिला, कॉफ़ी उसमें। तो
ਅੱਜ ਇਹ ਦੋਨੋਂ ਭੈਣਾਂ ਨੂੰ ਇਹਨਾਂ ਦਾ ਭਰਾ ਮਿਲਿਆ। ਵੀਰਾ ਦੱਸਦਾ ਵੀ ਮੈਂ ਤਾਂ ਬਹੁਤ ਛੋਟਾ ਸੀ, ਮੇਰੀਆਂ ਵੱਡੀਆਂ ਭੈਣਾਂ ਸੀ, ਮੈਨੂੰ ਛੋਟੇ ਹੁੰਦੇ ਨੂੰ ਇਹਨਾਂ ਨੇ ਪਾਲਿਆ। ਉਸ ਤੋਂ ਬਾਅਦ ਫਾਦਰ ਸਾਹਿਬ ਦੀ ਡੈਥ ਹੋ ਗਈ, ਛੋਟੇ ਛੋਟੇ ਹੀ ਸੀ ਇਹ। ਵੱਡੀ ਭੈਣ ਤੇ ਇਹ ਭੈਣਾਂ, ਇਹਨਾਂ ਨੇ ਮੋਹਾਲੀ ਵੀ ਘਰ ਬਣਾਇਆ ਹੋਇਆ ਸੀ 70 ਫੇਸ 'ਚ, ਤੇ ਉੱਥੇ ਰਹਿੰਦੇ ਸੀ ਜਾਂ ਕਿਤੇ ਇੱਥੇ ਜਾਂ ਉੱਥੇ, ਇਦਾਂ ਚੱਲਦਾ ਰਹਿੰਦਾ ਸੀ। ਜਿਹੜੀ ਵੱਡੀ ਭੈਣ ਸੀ ਰਾਧਿਕਾ ਸ਼ਰਮਾ, ਉਹ ਥੀਏਟਰ ਨਾਲ ਜੁੜੇ ਹੋਏ ਸੀ, ਥੀਏਟਰ ਦੇ ਰੰਗਮੰਚ ਦੇ ਮੈਂਬਰ ਸੀਗੇ। ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਥੀਏਟਰ ਨਾਲ ਜੁੜ ਕੇ ਕੱਢੀ ਆ।
चाय लोगे? चाय लोगे?
ਭੈਣ ਉਹਨਾਂ ਦੇ ਮਾਤਾ ਜੀ, ਉਹ ਆਪਣੇ ਬੇਟੇ ਕੋਲੇ Lucky ਕੋਲੇ ਰਹਿ ਕੇ ਉੱਥੇ Nangli
She's senior. She says I feel like
ਆਪਣਾ ਬੁਢਾਪਾ
another class.
ਕੱਟ ਰਹੇ ਨੇ। ਉਹ ਵੀ ਵੀਰਾ ਦੱਸਦਾ ਵੀ ਉਹਨਾਂ ਨੂੰ ਚੱਕ ਥੱਲ ਕੇ ਬਾਥਰੂਮ ਟਾਇਲਟ ਲੈ ਕੇ ਜਾਣਾ ਪੈਂਦਾ, ਵੀ ਉਹ ਵੀ ਚੱਲ ਫਿਰ ਨਹੀਂ ਸਕਦੇ। ਤੇ ਇਹ ਤਿੰਨੋਂ ਭੈਣਾਂ ਇੱਥੇ ਮੋਹਾਲੀ ਰਹਿੰਦੇ ਸੀਗੇ 70 ਫੇਜ਼ ਦੇ ਵਿੱਚ। ਤੇ ਜਦ ਤੱਕ ਭੈਣ ਰਾਧਿਕਾ ਸ਼ਰਮਾ ਸੀਗੀ ਤੇ ਉਹ ਕਿਵੇਂ ਨਾ ਕਿਵੇਂ ਘਰ ਨੂੰ ਤਿੰਨੋਂ ਭੈਣਾਂ ਰਹੀ ਜਾਂਦੀਆਂ ਸੀ, ਚਲਾਈ ਜਾਂਦੀਆਂ ਸੀ। ਖਰਚਾ ਬਾਈ ਹੁਣੀ ਦੱਸਦੇ ਵੀ ਅਸੀਂ ਪਿੰਡੋਂ ਭੇਜਦੇ ਰਹਿੰਦੇ ਸੀਗੇ। ਹੁਣ ਪਿਛਲੇ ਸਮੇਂ 'ਚ ਰਾਧਿਕਾ ਭੈਣ ਦੀ ਵੀ ਅਚਾਨਕ ਹਾਰਟ ਅਟੈਕ ਨਾਲ ਡੈਥ ਹੋ ਗਈ। ਇਹ ਦੋਨੋਂ ਭੈਣਾਂ ਠੀਕ ਨਹੀਂ ਸੀ, ਇਹਨਾਂ ਨੂੰ ਤਾਂ ਪਤਾ ਵੀ ਬਾਅਦ 'ਚ ਲੱਗਿਆ ਜਦੋਂ ਉਹਨਾਂ ਦੀ ਘਰੇ ਪਈ ਬਾਡੀ ਫੁੱਲਣ ਲੱਗ ਗਈ। ਫਿਰ ਬਾਹਰ ਜਿਹੜੇ ਸਬਜ਼ੀਆਂ ਵਾਲੇ ਬੈਠੇ ਆ ਵੀ ਦੁਕਾਨ ਕਰਦੇ ਆ, ਉਹ ਆਪਦੇ ਸਬਜ਼ੀਆਂ ਦੇ ਕਰੇਟ ਵਗੈਰਾ ਇਹਨਾਂ ਦੇ ਘਰੇ ਰੱਖਦੇ ਆ ਥੱਲੇ। ਉਹਨਾਂ ਨੇ ਚੱਕ ਕੇ ਰਾਧਿਕਾ ਨੂੰ ਪੁਲਿਸ ਨੂੰ ਬੁਲਾਇਆ, ਪੁਲਿਸ ਰਾਹੀਂ ਹਸਪੀਟਲ ਪਹੁੰਚਾਇਆ। ਫਿਰ ਵੀਰੇ ਉਹਨਾਂ ਨਾਲ ਕੰਟੈਕਟ ਨਹੀਂ ਹੋਇਆ ਉਸ ਸਮੇਂ, ਕਿਸੇ ਕੋਲ ਨੰਬਰ ਹੀ ਨਹੀਂ ਸੀਗਾ, ਪਤਾ ਹੀ ਨਹੀਂ ਸੀਗਾ ਕਹਿੰਦੇ। ਤੇ ਪੁਲਿਸ ਵਾਲਿਆਂ ਨੇ ਹੀ ਫਿਰ ਉਹਦਾ ਸੰਸਕਾਰ ਕੀਤਾ ਭੈਣ ਦਾ। ਜਦੋਂ ਇਹਨਾਂ ਨੂੰ ਪਤਾ ਲੱਗਿਆ 5-7 ਦਿਨ ਬਾਅਦ ਇਹ ਆਏ, ਜਦ ਤੱਕ ਉਹਨਾਂ ਦਾ ਸੰਸਕਾਰ ਹੋ ਚੁੱਕਿਆ ਸੀ।
सोच चुकी थी।
ਰਾਧਿਕਾ ਮੈਡਮ, ਉਹਨੂੰ ਸਾਰੇ ਲੋਕ ਆਸ-ਪਾਸ ਦੇ ਮੈਡਮ ਹੀ ਕਹਿੰਦੇ ਸੀ। ਬੜਾ ਵਧੀਆ ਕੰਮਕਾਰ ਸੀ, ਨੌਕਰ ਚਾਕਰ ਰੱਖੇ ਹੁੰਦੇ ਸੀ ਕਿਸੇ ਟਾਈਮ, ਵਧੀਆ ਕੋਠੀ ਸੀ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਕੋਠੀ ਹੋਣੀ ਵੀ ਬਹੁਤ ਵੱਡੀ ਗੱਲ ਆ। ਫਿਰ ਬੰਦਾ ਬਾਲੀਵੁੱਡ ਨਾਲ ਜੁੜਿਆ ਹੋਵੇ, ਥੀਏਟਰ ਨਾਲ ਜੁੜਿਆ ਹੋਵੇ, ਕਿੰਨੇ ਲਿੰਕ ਤੁਸੀਂ ਦੇਖਿਆ ਭੈਣ ਕੋਲੇ ਜਿਹੜੀਆਂ ਡਾਇਰੀਆਂ ਦੇ ਵਿੱਚ ਨੰਬਰ, ਨਾਮ, ਐਡਰੈਸ ਲਿਖੇ ਹੋਏ ਸਾਰੇ ਵੱਡੇ ਵੱਡੇ ਫਿਲਮ ਹਸਤੀਆਂ ਦੇ। ਪਰ ਸਮਾਂ ਜਦੋਂ ਕਰਵਟ ਲੈਂਦਾ ਨਾ, ਜਦੋਂ ਸਮਾਂ ਚੱਕਰ ਕੱਟਦਾ, ਫਿਰ ਬਹੁਤ ਕੁਝ ਉਥਲ ਪੁਥਲ ਹੋ ਜਾਂਦਾ ਸਾਡੀ ਜ਼ਿੰਦਗੀ 'ਚ। ਤੇ ਉਸ ਸਮੇਂ ਦੀ ਕਰਵਟ ਨੇ ਐਸਾ ਤੂਫਾਨ ਲਿਆਂਦਾ, ਸਾਰੀਆਂ ਜ਼ਿੰਦਗੀਆਂ ਤਹਿਸ ਨਹਿਸ ਹੋ ਗਈਆਂ। ਸਭ ਪੈਸਾ ਧੇਲਾ, ਰਿਸ਼ਤੇਦਾਰੀਆਂ, ਕਦਰਾਂ ਕੀਮਤਾਂ ਸਭ ਬਿਖਰ ਗਈਆਂ। ਪਰ ਅੱਜ ਫੇਰ ਤੋਂ ਦੁਬਾਰਾ ਇਹ ਟੁੱਟੇ ਹੋਏ ਨੂੰ ਸਮਾਰਨ ਦੀ, ਡੁੱਬਦੇ ਨੂੰ ਬਚਾਉਣ ਦੀ, ਉਹਨਾਂ ਰਿਸ਼ਤਿਆਂ ਨੂੰ ਦੁਬਾਰਾ ਸਮੇਟਣ ਦੀ ਕੋਸ਼ਿਸ਼ ਕਰ ਰਿਹਾ ਲੱਕੀ ਸ਼ਰਮਾ ਵੀਰ, ਜਿਹੜਾ ਜਿੱਥੇ ਸਾਡੇ ਸੁਪਨਿਆਂ ਦੇ ਘਰ ਆਇਆ ਆਪਣੀਆਂ ਭੈਣਾਂ ਨੂੰ ਮਿਲਣ ਬਾਈ। ਤੇ ਅਸੀਂ ਧੰਨਵਾਦੀ ਹਾਂ। ਪਿਛਲੀਆਂ ਜ਼ਿੰਦਗੀ ਦੀਆਂ ਕਮੀਆਂ ਤਰੁੱਟੀਆਂ ਨੂੰ ਭੁੱਲ ਕੇ, ਪਿਛਲੀਆਂ ਇੱਕ ਦੂਜੇ ਨੂੰ ਕੋਈ ਮਾੜੀਆਂ ਚੰਗੀਆਂ ਕੀਤੀਆਂ ਕਹੀਆਂ ਨੂੰ ਭੁੱਲ ਕੇ ਅੱਗੇ ਵਧਣ ਦਾ ਸਮਾਂ, ਕਿਉਂਕਿ ਭੈਣ ਹੁਣਾਂ ਨੂੰ ਹੈਰੀਡਿਟੀ ਪ੍ਰੋਬਲਮ ਆ, ਬਲੱਡ ਦੇ ਵਿੱਚ ਮਿਲੀ ਹੋਈ ਬਿਮਾਰੀ ਹੈ। ਕਿਉਂਕਿ ਸੁਨੀਲਾ ਭੈਣ ਦੇ ਮਾਸੀ ਜੀ ਵੀ ਇਦਾਂ ਹੀ ਸੀ, ਉਹਨਾਂ ਨੂੰ ਵੀ ਹੁਣ ਦੱਸਦੇ ਆ ਵੀਰੇ ਹੁਣੀ ਘਰ ਦੇ ਹੀ ਉੱਥੇ ਕੇਅਰ ਕਰਦੇ ਆ। ਉਹ ਉਹਨਾਂ ਦੇ ਬੱਚੇ ਹੈਗੇ ਆ?
ਨਹੀਂ ਬੱਚੇ।
ਅੱਛਾ, ਉਹ ਵੀ ਤੁਹਾਡੇ ਕੋਲ ਹੀ ਨੇ।
ਹਾਂਜੀ।
ਯਾਨੀ ਕਹਿੰਦੇ ਨੇ ਮੰਮੀ ਤੇ ਮਾਸੀ ਇਹਨਾਂ ਕੋਲ ਹੀ ਨੇ। ਮਾਸੀ ਜੀ ਵੀ ਇਦਾਂ ਸੁਨੀਲਾ ਭੈਣ ਵਾਂਗੂ, ਉਹਨਾਂ ਨੂੰ ਵੀ ਪਤਾ ਨਹੀਂ ਲੱਗਦਾ ਕਦੋਂ ਕਿੱਧਰ ਨੂੰ ਚਲੇ ਜਾਣ। ਤੇ ਸੁਨੀਲਾ ਭੈਣ ਹੁਣ ਤੁਸੀਂ ਦੇਖਦੇ ਹੀ ਸੀਗੇ, ਪਿਛਲੇ ਕਿੰਨੇ ਸਮੇਂ ਤੋਂ ਲੋਕ ਦੱਸਦੇ ਆ ਵੀ ਇਹ ਸੜਕਾਂ ਤੇ ਭੈਣ ਝਾੜੂ ਲੈ ਕੇ ਤੁਰੀ ਫਿਰਦੀ, ਸਾਰਾ ਦਿਨ ਝਾੜੂ ਸੜਕਾਂ ਤੇ ਘੁਮਾਈ ਜਾਂਦੀ। ਸੜਕਾਂ ਤੇ ਚੰਡੀਗੜ੍ਹ, ਮੋਹਾਲੀ, ਉਸ ਪਾਸੇ ਸਾਰੇ ਦੂਰ ਦੂਰ ਤੱਕ ਭੈਣ। ਤੇ ਇੱਕ ਹੋਰ ਵੱਡੀ ਗੱਲ ਲੱਕੀ ਵੀਰੇ ਨੇ ਦੱਸਿਆ ਵੀ ਇਹ ਪੜ੍ਹੀ ਲਿਖੀ ਹੈ ਭੈਣ, ਟੀਚਰ ਸੀਗੀ, ਇਹ ਬੱਚਿਆਂ ਨੂੰ ਪੜ੍ਹਾਉਂਦੀ ਹੁੰਦੀ ਸੀਗੀ ਸੁਨੀਲਾ ਸ਼ਰਮਾ। ਤੇ ਨੀਰੂ ਕਿੰਨਾ ਪੜ੍ਹੀ ਹੈ ਵੀਰੇ ਭੈਣ?
ਇਹ BA ਕੀਤੀ।
ਅੱਛਾ, ਇਹਨੇ ਵੀ BA ਕੀਤੀ ਹੋਈ ਹੈ ਭੈਣ ਨੇ,
ਇਹਨੇ BEd ਕੀਤੀ, ਇਹਨੇ BA।
ਇਹਨੇ BEd ਕੀਤੀ ਹੋਈ ਸੀ।
ਹਾਂਜੀ।
ਠੀਕ ਹੈ ਵੀਰੇ। ਜਿਹੜੇ ਰਾਧਿਕਾ ਭੈਣ ਸੀ ਉਹਨਾਂ ਨੇ ਕਿੰਨੀ ਸਟੱਡੀ ਸੀ?
ਉਹ ਘੱਟ ਪੜ੍ਹੇ ਸੀ।
ਉਹ ਘੱਟ ਪੜ੍ਹੇ ਸੀ।
ਹਾਂਜੀ।
ਤੇ ਅੱਜ ਲੱਕੀ ਵੀਰੇ ਦਾ ਧੰਨਵਾਦ ਵੀ ਕਰਦੇ ਹਾਂ ਚਲੋ, ਕਿਉਂਕਿ ਸਾਡੇ ਕੋਲ ਤਾਂ ਕੋਈ ਕੰਟੈਕਟ ਹੀ ਨਹੀਂ ਸੀ ਬਾਈ ਦਾ, ਨਾ ਹੀ ਉੱਥੇ ਸਾਨੂੰ ਕੋਈ ਲਿੰਕ ਮਿਲਿਆ ਸੀ। ਤੇ ਇੱਕ ਉੱਥੇ ਜਿਹੜਾ ਘਰ ਸੀ ਭੈਣ ਉਹਨਾਂ ਦਾ, ਉਹਨੂੰ ਅਸੀਂ ਜਿੰਦਾ ਲਾ ਕੇ ਚਾਬੀ ਅੰਦਰਲੇ ਕਮਰਿਆਂ ਦੀ ਨਾਲ ਲੈ ਆਏ ਸੀ ਤੇ ਬਾਹਰਲੇ ਬਰਾਂਡੇ ਦੀ ਜ਼ਿੰਮੇਵਾਰੀ ਉਹ ਸਬਜ਼ੀਆਂ ਵਾਲਿਆਂ ਨੂੰ ਦੇ ਆਏ ਸੀਗੇ।
ਤੇ ਹੁਣ ਵੀਰਾ ਆ ਗਿਆ ਵਾ, ਆਪਦੀ ਜ਼ਿੰਮੇਵਾਰੀ ਇਹ ਨਿਭਾਵੇ ਬਾਈ।
लोगों की वजह से। अगर उसके पास
ਤੇ ਅਸੀਂ ਆਪਣੀਆਂ ਇਹਨਾਂ ਭੈਣਾਂ ਦੀ
तो उन्हें भी नहीं माफ कर।
ਉਹ ਰਿਸ਼ਤੇਦਾਰੀ ਨਿਭਾ ਸਕੀਏ ਜਿਹੜੀ ਉਹ waheguru ਨੇ ਸਾਡੀ ਲਾਈ ਆ ਜਾਂ ਬਣਾਈ ਆ। ਅਰਦਾਸ ਕਰਿਓ ਵੀ ਇਹ ਸੁਨੀਲਾ ਭੈਣ ਹੁਣੀ ਤਕੜੀਆਂ ਹੋ ਕੇ, ਤੰਦਰੁਸਤ ਹੋ ਕੇ
ਤੁਹਾਡਾ ਹੱਥ ਰੱਖਣਾ ਠੀਕ।
ਮੰਦਾਕਿਨੀ।
ਇੱਕ ਚੰਗਾ ਜੀਵਨ ਬਤੀਤ ਕਰ ਸਕਣ।
ਸਿਰ ਤੇ ਹੱਥ, ਤੁਹਾਡੇ ਸਿਰ ਤੇ ਹੱਥ ਰੱਖਣਾ ਠੀਕ।
ਮੰਦਾਕਿਨੀ।
waheguru ਮਿਹਰ ਕਰੇ ਮੇਰੀ ਛੋਟੀ ਭੈਣ ਦਾ।